ਸਾਹਿਬ ਬਹੁਤ ਪੁਰਾਣੇ ਆ, ਕੋਈ ਸ਼ੱਕ ਨਹੀਂ ਹੈਗਾ।
ਚਲਾਈ ਤਾਂ ਹੈ।
ਸਭ ਤੋਂ ਵੱਧ ਨਾਮ ਮੈਨੂੰ ਲੱਗਦਾ ਵੀ ਬਠਿੰਡੇ 'ਚ ਜੇ ਪੁਰਾਣੇ ਆ, ਵਰਮਾ ਹਸਪੀਟਲ ਕਾਫੀ ਬਹੁਤ ਮਸ਼ਹੂਰ ਹੈ। ਸੋ ਪੇਸ਼ੈਂਟ ਵੀ ਬਹੁਤ ਜਾਂਦੇ ਆ ਡਾਕਟਰ ਸਾਹਿਬ ਕੋਲੇ। ਸੋ ਮੈਂ ਹੁਣ ਮੈਂ ਬੇਨਤੀ ਕਰਦਾ ਡਾਕਟਰ ਸਾਹਿਬ ਨੂੰ ਕਿ ਸਾਡੇ ਸਾਥੀਆਂ ਨਾਲ ਆਪਣੇ ਹਸਪੀਟਲ ਬਾਰੇ, ਆਪਣੇ ਬਾਰੇ ਵਿਚਾਰ ਦੇਣ। ਡਾਕਟਰ।
ਸਤਿ ਸ੍ਰੀ ਅਕਾਲ ਜੀ। ਪਰਮ ਸਤਿਕਾਰਯੋਗ ਡਾਕਟਰ ਸਾਥੀਓ, ਮੈਨੂੰ ਅੱਜ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਜੋ ਤੁਸੀਂ ਅੱਜ ਮੈਨੂੰ ਔਰ ਡਾਕਟਰ ਐਸ ਕੇ ਵਰਮਾ ਨੂੰ, ਤੁਹਾਡੇ ਆਪਣੇ ਡਾਕਟਰ,
ਨੇੜੇ ਕਰ ਮੈਂ।
ਤੁਸੀਂ ਮੈਨੂੰ ਆਪਣਾ
ਚਲ।
ਜੋ ਤੁਸੀਂ ਮੈਨੂੰ ਆਪਣਾ ਪਰਿਵਾਰ ਦਾ ਜੀ ਮੰਨ ਕੇ, ਤੁਸੀਂ ਮੈਨੂੰ ਆਪਣਾ ਵੱਡਾ ਭਰਾ ਮੰਨ ਕੇ, ਛੋਟਾ ਭਰਾ ਮੰਨ ਕੇ, ਆਪਣਾ ਮਿੱਤਰ ਮੰਨ ਕੇ ਇਸ ਮੀਟਿੰਗ ਵਿੱਚ ਸ਼ਾਮਿਲ ਕੀਤਾ ਹੈ। ਕਰੀਏ ਰਸਨਾ ਸਾਂਝੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਸਵੀਰ ਸਿੰਘ ਜੀ ਪ੍ਰਧਾਨ, ਵਾਈਸ ਪ੍ਰਧਾਨ doctor Gurpreet Singh ji, chairman doctor Gurbhagat Singh ji, secretary doctor Gurdeep Singh ji, ਜ਼ਿਲ੍ਹਾ ਸੈਕਟਰੀ ਡਾਕਟਰ ਸੁਖਦਰਸ਼ਨ ਸਿੰਘ ਜੀ, ਜ਼ਿਲ੍ਹਾ ਅਹੁਦੇਦਾਰ ਡਾਕਟਰ ਪ੍ਰਗਟ ਸਿੰਘ ਜੀ, ਮੈਂ ਤੁਹਾਡਾ ਸਭ ਦਾ ਲੱਖ ਲੱਖ ਧੰਨਵਾਦ ਕਰਦਾ ਹਾਂ। ਮੈਂ ਖਾਸ ਧੰਨਵਾਦ ਕਰਦਾ ਹਾਂ ਡਾਕਟਰ ਜਸਵੀਰ ਸਿੰਘ ਜੀ ਦਾ, ਜੋ ਸਾਡੇ ਪਿਆਰੇ ਦੋਸਤ ਹਨ, ਸਾਡੇ ਪੁਰਾਣੇ ਮਿੱਤਰ ਹਨ। ਮੈਨੂੰ ਇਹਨਾਂ ਕੋਲ ਇੱਕ ਵਾਰ ਜਾਣ ਦੀ ਮੌਕਾ ਮਿਲਿਆ, ਜੋ ਇਹਨਾਂ ਸਾਡਾ ਮਾਣ ਸਤਿਕਾਰ ਕੀਤਾ, ਸੇਵਾ ਕੀਤੀ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਆਪਾਂ ਹੁਣ ਗੱਲ ਕਰਦੇ ਹਾਂ ਕੁਝ ਮਾਨਸਿਕ ਤਕਲੀਫਾਂ ਬਾਰੇ, ਕੁਝ ਹਸਪਤਾਲ ਬਾਰੇ ਜਿਨ੍ਹਾਂ ਦਾ ਇਲਾਜ ਆਪਣੇ ਹਸਪਤਾਲ 'ਚ ਹੁੰਦਾ ਹੈ। ਅਹ ਜਿਵੇਂ ਜਿਵੇਂ ਜ਼ਮਾਨਾ ਬਦਲ ਰਿਹਾ ਹੈ, ਖਾਸ ਕਰ ਕਰੋਨਾ ਤੋਂ ਬਾਅਦ ਮਾਨਸਿਕ ਤਕਲੀਫਾਂ ਜਿਹੜੀਆਂ ਹੈਗੀਆਂ ਨੇ ਇਹ ਵੱਧ ਰਹੀਆਂ ਹਨ। ਦੋ ਹਜ਼ਾਰ ਚੌਦਾਂ 'ਚ ਜੋ ਸਟੱਡੀ ਹੋਈ ਸੀ ਪਰ ਸਾਰੇ ਇੰਡੀਆ ਦੇ ਵਿੱਚ, ਉੱਥੋਂ ਦੇਖਿਆ ਗਿਆ ਸੀ ਕਿ ਤੇਰਾਂ ਪਰਸੈਂਟ ਪਾਪੂਲੇਸ਼ਨ, ਸੌ ਦੇ ਵਿੱਚੋਂ ਤੇਰਾਂ ਲੋਕ, ਜੇ ਆਪਣੇ ਪਿੰਡ 'ਚ ਦਸ ਹਜ਼ਾਰ ਕਰੀਬ ਆਬਾਦੀ ਹੈ ਤਾਂ ਉਹਦੇ ਚੋਂ ਤੇਰਾਂ ਸੌ ਤਕਲੀਫ ਹੋ ਸਕਦੀ ਹੈ। ਉਹਨਾਂ ਦੇ ਵਿੱਚੋਂ ਦੋ ਪਰਸੈਂਟ ਲੋਕਾਂ ਨੂੰ ਜ਼ਿਆਦਾ ਤਕਲੀਫ ਹੈ, ਸੀਰੀਅਸ ਤਕਲੀਫ ਹੈ, ਵੱਡੀ ਮੈਂਟਲ ਤਕਲੀਫ ਹੈ। ਉਹਨਾਂ ਦੇ ਵਿੱਚੋਂ ਪੰਜ ਪਰਸੈਂਟ ਲੋਕਾਂ ਨੂੰ ਟੈਨਸ਼ਨ ਹੈ, ਡਿਪਰੈਸ਼ਨ ਹੈ, ਤੇ ਉਹਨਾਂ ਦੇ ਵਿੱਚੋਂ ਸੱਤ ਪਰਸੈਂਟ ਲੋਕਾਂ ਨੂੰ ਕੋਈ ਨਾ ਕੋਈ ਉਹ ਨਸ਼ੇ ਦਾ ਇਸਤੇਮਾਲ ਕਰਦਾ। Punjab ਐਗਰੀਕਲਚਰ ਯੂਨੀਵਰਸਿਟੀ 'ਚ ਇੱਕ ਸਰਵੇ ਹੋਇਆ, ਉਹ 'ਚ ਉਹਨਾਂ ਨੇ ਪਾਇਆ ਕਿ ਆਪਣੇ punjab ਦੀ ਤੇ ਜਿਹੜੇ ਨੌਜਵਾਨ ਸਾਥੀ ਨੇ, ਯੰਗਸਟਰਸ ਨੇ, ਉਹਨਾਂ ਦੇ ਵਿੱਚੋਂ ਪੈਂਹਠ ਪਰਸੈਂਟ ਬੱਚਿਆਂ ਨੇ ਕੋਈ ਨਾ ਕੋਈ ਨਸ਼ੇ ਦਾ ਇਸਤੇਮਾਲ ਜ਼ਿੰਦਗੀ 'ਚ ਕੀਤਾ ਹੋਇਆ। ਜਿਹੜਾ ਬੱਚਾ ਇੱਕ ਵਾਰ ਇਸਤੇਮਾਲ ਕਰਦਾ ਹੈ ਤਾਂ ਉਹਦੇ ਜ਼ਿਆਦਾ ਚਾਂਸਿਸ ਨੇ ਕਿ ਉਹ ਕੋਈ ਨਾ ਕੋਈ ਹੋਰ ਨਸ਼ਾ ਕਰਦਾ ਹੈ। ਜੋ ਨਸ਼ਾ ਹੈ ਸ਼ੁਰੂ ਕਿੱਥੋਂ ਹੁੰਦਾ ਹੈ? ਨਸ਼ਾ ਸ਼ੁਰੂ ਹੁੰਦਾ ਹੈ ਬੀੜੀ ਤੋਂ, ਸਿਗਰਟ ਤੋਂ, ਚੱਲ ਸ਼ੋਸ਼ੇਬਾਜ਼ੀ ਤੋਂ। ਪਰ ਜਿਹੜਾ ਇਹ ਸ਼ੋਸ਼ੇਬਾਜ਼ੀ ਹੈ, ਜੇ ਇਹ ਕਦੋਂ ਵੱਡਾ ਨਸ਼ਾ ਬਣ ਜਾਂਦਾ ਹੈ, ਇਹ ਪਤਾ ਨਹੀਂ ਲੱਗਦਾ। ਦੇਖੋ, ਅੱਜ ਆਪਾਂ ਆਪਣੇ ਆਮ ਚਿੱਟਾ, ਸ਼ਰਾਬ, ਅਫੀਮ, ਭੁੱਕੀ, ਸਾਰਾ ਕੁਝ ਚੱਲਦਾ। ਜਦੋਂ ਇਨਸਾਨ ਨਸ਼ਾ ਕਰਦਾ ਨਾ, ਉਹਦੇ ਮਨ 'ਚ ਵਹਿਮ ਹੁੰਦਾ, ਕੋਈ ਗੱਲ ਨਹੀਂ ਯਾਰ, ਨਸ਼ਾ ਤਾਂ ਮੈਂ ਛੱਡ ਦੂੰਗਾ, ਪਰ ਤਾਂ ਹਾੜੀ ਵੜ ਲਾਂ, ਮੁੜ ਕੇ ਮੈਂ ਛੱਡ ਦੂੰਗਾ, ਮਾੜਾ ਮੋਟਾ ਤਾਂ ਕਰ ਹੀ ਲੈਣਾ ਚਾਹੀਦਾ ਹੈ, ਰੱਬ ਨੂੰ ਕੀ ਦੱਸਾਂਗੇ ਉੱਤੇ ਜਾ ਕੇ, ਐਸ਼ ਨਹੀਂ ਕੀਤੀ। ਦੂਜੇ ਵੀ ਉੱਤੇ ਆ ਜਾਂਦੇ ਨੇ, ਮਾੜੀ ਜਿਹੀ ਤਾਂ ਲੈ ਲਾ, ਜਾੜ ਤਾਂ ਗਿੱਲੀ ਨਹੀਂ ਹੋਈ ਹਲੇ ਯਾਰ। ਵੀ ਨਸ਼ਾ ਸ਼ੁਰੂ ਹੋਇਆ ਹੁੰਦਾ ਵੀ ਇਹਦੇ ਵਿੱਚੋਂ ਜਿਹੜਾ ਸ਼ੁਰੂ ਕਰਦਾ ਉਹਦੇ ਵਿੱਚੋਂ ਤੀਹ ਪਰਸੈਂਟ ਲੋਕੀ ਹੌਲੀ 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 ਕਹਿ ਰਿਹਾ, ਨਾਲ ਦੇ ਨਾਲ ਨਹੀਂ, ਦੋ ਸਾਲਾਂ 'ਚ, ਪੰਜ ਸਾਲਾਂ ਦੇ ਵਿੱਚ ਉਹ ਹੌਲੀ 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 ਨਸ਼ੇ ਦੇ ਗੁਲਾਮ ਹੋ ਜਾਂਦਾ। ਸੋ ਨਸ਼ੇ ਨੂੰ ਨਾ ਕੀਤੀ ਹੀ ਵਧੀਆ ਹੈ। ਨਸ਼ਾ ਨਸ਼ਾ ਪਰ ਨਸ਼ੇ ਨਸ਼ਾ ਕਿਉਂ ਬੋਲਦੇ ਆ? ਨਸ਼ਾ ਨੂੰ ਤਾਂ ਇੱਕ ਰੋਟੀ ਹੈ, ਰੋਟੀ ਖਾ ਲਈ, ਖਾ ਲਈ, ਰੱਜ ਗਿਆ ਆਪਾਂ, ਰੋਟੀ ਖਾਣ ਜੀ ਨਹੀਂ ਕਰਦਾ। ਨਸ਼ਾ ਉਹ ਚੀਜ਼ ਹੈ ਜਿਹਨੂੰ ਕਰਕੇ ਵੀ ਆਪਣਾ ਦੁਬਾਰਾ ਲੈਣ ਨੂੰ ਜੀ ਕਰਦਾ। ਚਿੱਟੇ ਵਾਲੇ ਮਰੀਜ਼ ਆ, ਇੱਕ ਟੀਕਾ ਲਾ ਲਿਆ, ਹੌਲੀ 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 ਫਿਰ ਕੀ ਹੁੰਦਾ ਯਾਰ, ਮੋਟਾ ਜਿਹਾ ਟੀਕਾ ਲਾ ਦੇ, ਤਮੰਨਾ ਨਹੀਂ ਭਰੀ। ਨਸ਼ਾ ਉਹ ਚੀਜ਼ ਹੈ ਜਿਹਨੂੰ ਲੈ ਕੇ ਇਨਸਾਨ ਦੀ ਤਮੰਨਾ ਨਹੀਂ ਭਰਦੀ। ਨਸ਼ੇ ਤੇ ਰੋਟੀ 'ਚ ਆਹ ਫਰਕ ਹੈ। ਸੋ ਫਿਰ ਚਿੱਟੇ ਵਾਲਾ ਮਰੀਜ਼ ਫਿਰ ਕਹਿੰਦਾ ਟੀਕਾ ਭਰ ਕੇ ਲਾ ਦੇ ਮੋਟਾ ਜਿਹਾ, ਬਸ ਟੀਕਾ ਵਿੱਚ ਗਿਆ ਤੇ ਟੀਕਾ ਅੰਦਰ ਅੰਦਰ ਹੀ ਰਹਿ ਜਾਂਦਾ, ਉਹਦਾ ਸਾਹ ਦਾ ਕੰਮ ਸਾਰਾ ਉਹ ਬੰਦ ਹੋ ਜਾਂਦਾ। ਸੋ ਇਹ ਨਸ਼ਾ ਹੈ। ਆਪਣੇ ਹਸਪਤਾਲ ਦੇ ਵਿੱਚ ਹਰੇਕ ਕਿਸਮ ਦੇ ਨਸ਼ੇ, ਸ਼ਰਾਬ, ਅਫੀਮ, ਭੁੱਕੀ, ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਮਰੀਜ਼ ਨੂੰ ਅਸੀਂ ਕੋਈ ਤਕਲੀਫ ਨਹੀਂ ਹੋਣ ਦਿੰਦੇ, ਉਹਨੂੰ ਫਿਰ ਗਾਈਡ ਕੀਤਾ ਜਾਂਦਾ ਹੈ ਵੀ ਆਪਾਂ ਅਗਾਂਹ ਤੋਂ ਆਪਣੀ ਜ਼ਿੰਦਗੀ ਕਿਵੇਂ ਬਤੀਤ ਕਰਨੀ ਹੈ।
ਕੁਛ ਹੋਰ ਤਕਲੀਫਾਂ, ਜਿਵੇਂ ਅੱਜ ਕੱਲ੍ਹ ਦਾ ਜ਼ਮਾਨਾ ਟਾਈਮ ਹੈ ਤੇ ਟੈਨਸ਼ਨ ਬਹੁਤ ਹੈ, ਮਾਨਸਿਕ ਤਣਾਅ ਬਹੁਤ ਹੈ, ਇਨਸਾਨ ਨੂੰ ਘਬਰਾਹਟ ਹੁੰਦੀ ਹੈ। ਤੇ ਉਹ ਸਾਥੀ ਵੀਰੋ, ਤੁਹਾਡੇ ਪਾਸ ਰੋਜ਼ ਮਰੀਜ਼ ਆਉਂਦੇ ਨੇ, ਬੁਖਾਰ ਨਾਲ ਆ ਗਿਆ, ਰੋ- ਅਮ ਟੱਟੀਆਂ ਨਾਲ ਆ ਗਿਆ, ਹੋਰ ਨਾਲ ਆ ਗਿਆ। ਉਹ ਤੁਸੀਂ ਦੇਖੋ, ਉਹਨੂੰ ਪੁੱਛ ਕੇ ਦੇਖੋ ਮਾੜਾ ਜਿਹਾ, ਕੋਈ ਘਬਰਾਹਟ ਹੁੰਦੀ ਹੈ? ਹੁੰਦੀ ਹੈ। ਬੇਚੈਨੀ ਹੁੰਦੀ ਹੈ? ਨੀਂਦ ਆਉਂਦੀ ਹੈ? ਨਹੀਂ ਆਉਂਦੀ। ਇਹ ਸਾਰੀਆਂ ਜਿਹੜੀ ਚੀਜ਼ਾਂ ਨੇ, ਇਹ ਮਾਨਸਿਕ ਟੈਨਸ਼ਨ ਦੀ ਨਿਸ਼ਾਨੀਆਂ ਵੀ ਹੋ ਸਕਦੀਆਂ ਨੇ। ਤੁਸੀਂ ਉਹਨਾਂ ਦੇ ਘਰਾਂ 'ਚ ਜਾਂਦੇ ਹੋ, ਪਤਾ ਲੱਗਦਾ ਵੀ ਬੱਚੇ, ਇਸ ਬੱਚੇ ਦਾ, ਇਸ ਲੜਕੇ ਦਾ, ਇਸ ਲੜਕੀ ਦਾ, ਇਸ ਔਰਤ ਦਾ ਕੀ ਸੁਭਾਅ ਰਿਹਾ। ਤੁਹਾਨੂੰ ਲੱਗਦਾ ਵੀ ਇਹਦੇ ਸੁਭਾਅ 'ਚ ਕੋਈ ਫਰਕ ਆ ਗਿਆ। ਫਰਕ ਦੋਨੋਂ ਪਾਸੇ ਹੋ ਸਕਦਾ, ਜਾਂ ਤਾਂ ਉਹ ਬਿਲਕੁਲ ਅੰਦਰ ਨੂੰ ਵੜ ਗਿਆ, ਗੱਲ ਨਹੀਂ ਕਰਨੀ, ਬਾਤ ਨਹੀਂ ਕਰਨੀ, ਚੁੱਪ ਹੋ ਗਿਆ, ਕੰਮ ਨਹੀਂ ਕਰਨਾ, ਉਹ ਵੀ ਇੱਕ ਨਿਸ਼ਾਨੀ ਹੈ ਮਾਨਸਿਕ ਤਕਲੀਫ, ਜਿਹਨੂੰ ਡਿਪਰੈਸ਼ਨ ਬੋਲਦੇ ਨੇ। ਜਾਂ ਜੇ ਉਹਦੇ ਸੁਭਾਅ 'ਚ ਫਰਕ ਆ ਗਿਆ ਉੱਪਰ ਵਾਲੇ ਪਾਸੇ, ਤਾਂ ਪਹਿਲਾਂ ਤਾਂ ਚੁੱਪ ਜਿਹਾ ਰਹਿੰਦਾ ਸੀ, ਹੁਣ ਬੋਲੀ ਜਾਂਦਾ ਹੈ। ਪਹਿਲਾਂ ਸਿੱਧਾ ਜਿਹਾ ਬੰਦਾ ਸੀ, ਹੁਣ ਟੌਰ ਹੀ ਮਾਰੀ ਜਾਂਦਾ ਹੈ। ਹੂੰ ਪਹਿਲਾਂ ਤਾਂ ਸਿੰਪਲ ਜਿਹਾ ਸੀ, ਹੁਣ ਇਹਨੇ ਡੈਕ ਵੀ ਲਾ ਲਿਆ, ਹੁਣ ਇਹਨੇ ਮੋਬਾਈਲ ਵੀ ਲੈ ਲਿਆ। ਸਾਰੇ ਲੈਂਦੇ ਆ, ਪਰ ਆਪਾਂ ਲੱਗਦਾ ਵੀ ਯਾਰ ਇਹਦੀ ਪਹੁੰਚ ਤਾਂ ਇੰਨੀ ਕੁ ਸੀ, ਪਰ ਕੁਝ ਜ਼ਿਆਦਾ ਹੀ ਕਰੀ ਜਾਂਦਾ। ਸੋ ਜ਼ਿਆਦਾ ਬੋਲਣਾ, ਜ਼ਿਆਦਾ ਖਰਚਾ ਕਰਨਾ, ਜ਼ਿਆਦਾ ਟੋਰ ਮਾਰਨੀ, ਅਹ ਚੱਲ ਆਪਾਂ ਚੱਲੀਏ ਮਿਲ ਕੇ ਆਉਂਦੇ ਹਾਂ, ਬਾਹਰ ਨੂੰ ਮਿਲਣਾ, ਚੱਲ ਚੱਲੀਏ ਯਾਰ, ਸਮਾਨ ਤਾਂ ਮੇਰੀ ਜੇਬ 'ਚ ਹੈ। ਬਾਦਲ ਨੂੰ ਮਿਲਣਾ, ਚੱਲ ਚੱਲੀਏ, ਬਾਦਲ ਮੇਰੀ ਜੇਬ 'ਚ ਹੈ। ਸ਼ੇਖੀ ਮਾਰਨੀ ਆਪਦੀ, ਲੋੜ ਤੋਂ ਵੱਧ ਸ਼ੇਖੀ ਮਾਰਨੀ। ਸੋ ਜਿਹੜੀ ਆਹ ਸੁਭਾਅ 'ਚ ਫਰਕ ਆ ਜਾਂਦਾ ਹੈ, ਇਹ ਵੀ ਇੱਕ ਤਕਲੀਫ ਦੀ ਨਿਸ਼ਾਨੀ ਹੋ ਸਕਦੀ ਹੈ, ਜਿਸ ਨਾਲ ਆਪਾਂ ਆਪਾਂ ਜ਼ਿਆਦਾ ਧਿਆਨ ਨਹੀਂ ਦਿੰਦੇ, ਚੱਲ ਠੀਕ ਹੈ ਵੀ ਬੁਖਾਰ ਵਾਲਾ ਫੜ ਯਾਰ, ਕੋਈ ਗੱਲ ਨਹੀਂ, ਤੇ ਦਵਾਈ ਲੈ ਕੇ ਜਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਮਾਨਸਿਕ ਤਕਲੀਫ ਦੀ ਨਿਸ਼ਾਨੀਆਂ। ਜੇ ਬੱਚਾ ਪੜ੍ਹਦਾ ਹੈ, ਪੜ੍ਹਾਈ 'ਚ ਪਿੱਛੇ ਰਹਿਣ ਲੱਗ ਗਿਆ, ਹੋ ਸਕਦਾ ਉਹਨੂੰ ਕੋਈ ਤਕਲੀਫ ਹੋਵੇ, ਮਾਨਸਿਕ ਤਕਲੀਫ ਹੋਵੇ। ਬੱਚਿਆਂ ਦੇ ਵਿੱਚ ਆਮ ਛੋਟੇ ਬੱਚਿਆਂ ਦੇ ਦੇਖਿਆ ਵੀ ਡਰ, ਭੈ, ਬੱਚਾ ਹਨੇਰੇ 'ਚ ਬਾਹਰ ਨਹੀਂ ਜਾਂਦਾ, ਇਕੱਲੇ ਬਾਹਰ ਨਹੀਂ ਜਾਂਦਾ, ਲਾਈਟ ਗਈ ਡਰ ਪੈਂਦਾ ਹੈ, ਰਾਤ ਨੂੰ ਸੁੱਤੇ ਸੁੱਤੇ ਦਾ ਪਿਸ਼ਾਬ ਨਿਕਲ ਜਾਂਦਾ ਹੈ। ਇਹ ਸਾਰੀਆਂ ਵੀ ਇਹ ਇੱਕ ਮਾਨਸਿਕ ਤਕਲੀਫ ਹੋ ਸਕਦੀਆਂ ਨੇ। ਇਹਨਾਂ ਨੂੰ ਆਪਾਂ, ਇਹਨਾਂ ਸਿੰਪਟਮ ਨੂੰ ਆਪਾਂ ਇਗਨੋਰ ਇਗਨੋਰ ਨਹੀਂ ਕਰਨਾ, ਇਹਨੂੰ ਆਪਾਂ ਧਿਆਨ ਨਾਲ ਸੁਣਨਾ ਵੀ ਹੈ, ਸਮਝਣਾ ਵੀ ਹੈ, ਤੇ ਉਹਨੂੰ ਆਪਾਂ ਰਾਹ ਪਾ ਸਕਦੇ ਹਾਂ, ਭਾਈ ਆਪਾਂ ਕਿਸੇ ਡਾਕਟਰ ਨੂੰ ਮਿਲੀਏ, ਕੰਸਲਟ ਕਰੀਏ। ਇੱਕ ਹੋਰ ਮਾਨਸਿਕ ਤਕਲੀਫ ਹੈ ਜਿਹਨੂੰ ਅਹ, ਬੋਲਦੇ ਹਾਂ ਸਕਿਜ਼ੋਫਰੇਨੀਆ। ਇਸ 'ਚ ਕੀ ਹੈ ਕਿ ਇਨਸਾਨ ਲੋੜ ਤੋਂ ਵੱਧ ਸ਼ੱਕ ਕਰਦਾ ਹੈ, ਵਹਿਮ ਕਰਦਾ ਹੈ। ਤੁਸੀਂ ਮੇਰੇ ਵੱਲ ਝਾਕਦੇ ਹੋ, ਮੇਰੀ ਗੱਲਾਂ ਕਰਦੇ ਹੋ, ਮੇਰੇ ਤੇ ਹੱਸਦੇ ਹੋ, ਮੇਰੇ ਵੱਲ ਦੇਖੀ ਜਾਂਦੇ ਹੋ, ਤਾਂ ਮਰੀਜ਼ ਉਹ ਲੜ ਵੀ ਪੈਂਦਾ। ਘਰ ਤੋਂ ਰੋਟੀ ਨਹੀਂ ਖਾਣੀ, ਕਿਉਂ ਨਹੀਂ ਖਾਣੀ? ਕੁਛ ਪਾਇਆ ਹੋਇਆ।
ਘਰ ਦਾ ਹੋਣਾ ਵੀ ਖਾਊਗਾ ਕੋਈ, ਘਰ ਵਾਲੀ ਵੀ ਬਣਾਈ ਹੈ, ਉਹਦੇ ਭੈਣ ਭਰਾ ਨੇ ਬਣਾਈ ਹੈ, ਉਹਦੇ ਬੱਚਿਆਂ ਨੇ ਬਣਾਈ ਹੈ। ਨਹੀਂ, ਮੈਂ ਨਹੀਂ ਖਾਣੀ ਰੋਟੀ, ਮੈਂ ਬਾਹਰੋਂ ਖਾਊਂਗਾ। ਜ਼ਿਆਦਾ ਤਕਲੀਫ ਹੁੰਦੀ ਹੈ, ਫਿਰ ਮਰੀਜ਼ ਬਾਹਰੋਂ ਰੋਟੀ ਲੈ ਕੇ ਆਉਂਦੇ ਨੇ, ਬਾਹਰੋਂ ਖਾਂਦੇ ਨੇ। ਘਰ ਦੀ ਅੱਜ ਘਰ ਦੀ ਬਣੀ ਰੋਟੀ ਵੀ ਨਹੀਂ ਖਾਂਦੇ। ਸੋ ਇਹ ਵੀ।